ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਠੀਕ ਹੈ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਔਰ ਕੋਟ ਈਸੇ ਖਾਂ ਜਿਹੜਾ ਸ਼ਹਿਰ ਆ, ਉਹਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਗਗੜੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਤੇ ਇਹ ਪਿੰਡ ਕੋਟ ਈਸੇ ਖਾਂ ਤੋਂ ਜਿਹੜਾ ਮੋਗੇ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਮੌਜੂਦ ਰਹਿ ਜਾਂਦਾ ਵਾ। ਜਦੋਂ ਤੁਸੀਂ ਕੋਟ ਈਸੇ ਖਾਂ ਵਾਲੇ ਪਾਸਿਓਂ ਗਗੜੇ, ਸੌਰੀ, ਮੋਗੇ ਵਾਲੀ ਸਾਈਡ ਨੂੰ ਵਧੋਗੇ ਤਾਂ 2 ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਤੁਹਾਨੂੰ ਮਿਲੂਗਾ ਮਿੱਤਰੋ ਪੰਪ। ਜਿਹੜੀ ਸਾਈਡ ਤੁਸੀਂ ਆ ਰਹੇ ਆ ਕੋਟ ਈਸੇ ਖਾਂ ਵਾਲੇ ਪਾਸਿਓਂ, ਉਸੇ ਸਾਈਡ ਹੀ ਤੁਹਾਨੂੰ ਪੰਪ ਮਿਲੂਗਾ। ਤੇ ਪੰਪ ਤੋਂ 2 ਕੁ ਕਿੱਲੇ ਅੱਗੇ ਆ ਕੇ ਨਾ ਤੁਹਾਨੂੰ ਸਿੱਧੀ ਸੜਕ ਮਿਲ ਜੂਗੀ ਮਿੱਤਰੋ। ਉਹ ਸੜਕ ਬਾਈ ਹੁਣਿਆਂ ਦੇ ਘਰ ਦੇ ਵਿੱਚ ਆਉਂਦੀ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰ ਦੇ ਵਿੱਚ ਘਰੇਲੂ ਪਸ਼ੂ ਰੱਖੇ ਹੋਏ ਆ। ਕਰਦੇ ਆਪਾਂ ਗੱਲਬਾਤ ਬਾਈ ਹੁਣਿਆਂ ਦੇ ਨਾਲ। ਇਹ ਝੋਟੀ ਵਿਕਾਊ ਲਾਈ ਆ, ਬਹੁਤ ਚੰਗੀ ਝੋਟੀ ਆ, ਕੀ ਡਿਟੇਲ ਆ ਉਹ ਸਾਰੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ ਬਾਪੂ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ। ਠੀਕ ਹੈ ਜੀ, ਠੀਕ ਹੈ, ਵਧੀਆ ਆਪਣਾ ਸੁਣਾਓ।
ਸਿਹਤਾਂ ਸੁਣਾਓ ਪਹਿਲਾਂ।
ਠੀਕ ਹੈ ਜੀ, ਠੀਕ ਹੈ, ਵਧੀਆ, ਓਕੇ ਜੀ, ਓਕੇ।
ਓਕੇ ਆ ਜਾਵਾਂ? ਚਲੋ ਸ਼ੁਕਰ ਆ।
ਹਾਂਜੀ।
ਬਾਪੂ ਇੱਕ ਵਾਰੀ ਆਪਣੇ ਘਰ ਦਾ ਐਡਰੈਸ ਦੱਸ ਦਈਏ, ਤੁਹਾਨੂੰ ਮਾੜਾ ਜਿਹਾ ਵੱਧ ਪਤਾ ਹੋਵੇ ਦੱਸ ਦਿਓ।
ਅੱਛਾ ਜੀ, ਅੱਛਾ ਜੀ, ਆਪਣਾ ਹੈਗਾ ਜੀ ਭਾਗਪੁਰ ਗਗੜਾ।
ਹਾਂ ਜੀ
ਹਾਂਜੀ, ਤੇ ਆਪਣਾ ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆਪਣਾ ਜੀ, ਹਾਂਜੀ।
ਜੀ ਜੀ। ਤੇ ਬਾਪੂ ਪੰਪ ਕਿਹੜਾ ਜਿਹੜਾ ਪੰਪ ਤੋਂ 2 ਕੁ ਕਿੱਲੇ ਅੱਗੇ ਆਉਣਾ ਪੈਂਦਾ?
ਉਹ ਬਸ 2 ਕਿੱਲੇ, 2 ਕਿੱਲੇ, ਹਾਂਜੀ ਹਾਂਜੀ
ਹਾਂ, ਤੇ ਜਿਹੜੀ ਸੜਕ ਆਪਣੇ ਘਰਾਂ ਨੂੰ ਆਉਂਦੀ ਆ, ਜਿਹੜੀ ਆਏ ਆ ਹਨਾ, ਇਹ ਕਿਹੜੇ ਤੋਂ ਸਿੱਧੀ ਆਉਂਦੀ ਆ?
ਹਾਂਜੀ ਹਾਂਜੀ। ਇਹ ਆਪਣਾ ਹੈ ਤੋਂ ਗਾਂਹ ਆਹ ਜਿਹੜੀ ਚੱਲ ਜਾਂਦੀ ਸੜਕ ਆਪਣੇ ਇਹਨੂੰ ਜਾ ਰਲਦੀ ਆਪਣੀ ਆ ਜਲਾਲਾਬਾਦ ਨੂੰ ਜਾਂਦੀ ਨਾ, ਕੋਟੀ ਸਿੰਘਾਂ ਤੋਂ ਹੀ ਆਉਂਦੀ ਵੱਡੀ ਸੜਕ ਜੀ, ਹਾਂਜੀ।
ਇਹ ਜਲਾਲਾਬਾਦ ਨੂੰ। ਠੀਕ ਆ, ਠੀਕ ਆ।
ਲੁਧਿਆਣੇ ਨੂੰ ਨਿਕਲ ਜਾਂਦੀ ਹੈ ਜੀ ਗੱਲ।
ਇਹ ਗਾਂ ਜਲਾਲਾਬਾਦ ਨੂੰ ਚੜ ਜਾਂਦੀ ਆ।
ਹਾਂ, ਕੋਕਰੀ ਗਾਲਬ ਉਹ ਨਿਕਲ ਜਾਂਦੀ ਹੈ, ਹਾਂਜੀ ਹਾਂਜੀ।
ਅੱਛਾ, ਇੱਧਰ ਨੂੰ ਨਿਕਲ ਜਾਂਦੀ। ਠੀਕ ਆ ਬਾਪੂ, ਠੀਕ ਆ।
ਸੜਕ ਵੱਡੀ ਸੜਕ ਨੂੰ।
ਤੇ ਬਾਪੂ ਜਿਵੇਂ ਮੰਨ ਲਾ ਫਿਰ ਪਸ਼ੂ ਰੱਖੇ ਹੋਏ ਘਰੇ, ਦੁੱਧ ਦਾ ਕੰਮ ਹੀ ਆ ਨਾਲ ਫਿਰ?
ਹਾਂਜੀ ਹਾਂਜੀ, ਦੁੱਧ ਦਾ ਨਾਲ ਖੇਤੀ ਦਾ ਕਰਦੇ ਆ ਨਾਲ ਜੀ।
ਠੀਕ ਆ, ਮੰਨ ਠੀਕ ਆ ਬਾਪੂ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਲੜਕੇ ਕਿੰਨੇ ਫਿਰ ਬਾਪੂ?
ਮੇਰੇ ਦੋ ਲੜਕੇ ਜੀ, ਇੱਕ ਬਾਹਰ ਹੈ ਤੇ ਇੱਕ ਇੱਥੇ ਹੈ ਜੀ।
ਠੀਕ ਆ ਬਾਪੂ, ਚਲੋ ਸ਼ੁਕਰ ਆ ਬਾਪੂ, ਵਧੀਆ ਕੰਮ ਕਾਰ ਸੈੱਟ ਆ।
ਫਿਰ ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਸ਼ੁਕਰ ਆ, ਸ਼ੁਕਰ ਆ।
ਹਾਂਜੀ।
ਤੇ ਬਾਪੂ ਫਿਰ ਜਾਨਵਰ ਕਿੰਨੇ ਰੱਖੇ ਹੋਏ ਆ ਹੁਣ?
ਇਹ 10 ਕੁ, 8, 9 ਪਸ਼ੂ ਆ ਜੀ, ਅੱਠ।
ਅੱਛਾ ਠੀਕ ਆ। ਵੀ ਮੰਨ ਲਾ ਜਿਹੜੇ ਹੁਣ ਮੰਨ ਲਾ ਜਿਵੇਂ ਮੈਂ ਤਿਆਰ ਹੋ ਗਈ ਇੱਕ, ਫਿਰ ਵੱਧ ਗਈ ਜਾਂ ਕੀ ਕਾਰਨ ਬਣ ਗਿਆ ਵਿੱਚ?
ਹਾਂਜੀ ਹਾਂਜੀ ਹਾਂਜੀ। ਉਹ ਥੋੜ੍ਹਾ ਜਿਹਾ ਥਾਂ ਦੀ ਪ੍ਰੋਬਲਮ ਆ ਜਾਂਦੀ ਹੈ, ਹਾਂ, ਇੱਕ ਬੰਦਾ ਨਹੀਂ ਮਿਲਦਾ ਤਾਂ ਕਰਕੇ ਤੇ ਫਿਰ ਐਸਾ ਕਰਕੇ ਉਹ ਸਾਡੇ 20, 22, 23, 24 ਕਿੱਲੇ ਆ ਜੀ ਤਿੰਨਾਂ ਪਰ।
ਹੂੰ ਹਾਂ। ਖੇਤੀ ਕਿੰਨੀ ਫਿਰ ਕੀਤੀ ਬਾਪੂ? ਆਪਦੀ ਜਿਹੜੀ ਹੈ ਕਿ ਠੇਕੇ ਠੁਕੇ ਤੇ?
ਨਹੀਂ, ਠੇਕੇ ਤੇ ਨਹੀਂ, ਆਪਦੀ ਹੈ ਜੀ, ਆਪਦੀ।
ਆਪ ਚਲੋ ਸ਼ੁਕਰ ਆ ਬਾਪੂ ਫਿਰ।
ਤਿੰਨਾਂ ਭਰਾਵਾਂ ਦੀ ਸਾਡੀ, ਤਿੰਨ ਭਰਾ ਸੀ, ਖੇਤੀ ਸਾਡੀ ਇਕੱਠੀ ਹੈ।
ਠੀਕ ਆ ਬਾਪੂ, ਠੀਕ ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਚਲੋ ਮਤਲਬ ਵੀ ਆ ਸਾਰਾ ਜਿਹੜਾ ਵਿਹੜਾ ਵਾ ਇਕੱਠਾ ਹੀ ਹੈ ਤਿੰਨਾਂ।
ਇਕੱਠਾ ਇਕੱਠਾ ਹੀ ਇਕੱਠਾ ਜੀ, ਹਾਂ।
ਕਿਆ ਬਾਤ ਆ, ਸ਼ੁਕਰ ਆ।
ਰੋਟੀ ਸਾਡੀ ਅੱਜ ਤੱਕ ਦੂਜੀ ਜਾਣੀ ਖੇਤੀ ਇਕੱਠੀ ਹੈ, ਮਸ਼ੀਨਰੀ ਦੀ ਪਸ਼ੂ ਥੋੜ੍ਹੇ ਵੰਡੇ ਆ ਦੂਜੇ ਛੋਟੇ।
ਠੀਕ ਆ ਬਾਪੂ, ਠੀਕ ਆ। ਸਹੀ ਗੱਲ ਆ ਬਾਪੂ। ਯਾਰ ਮੈਂ ਤਾਂ ਇੱਕ ਗੱਲ ਹੋਰ ਆਣਾ, ਰਹਿਣਾ ਵੀ ਇਕੱਠੇ ਹੀ ਚਾਹੀਦਾ ਯਾਰ ਹਨਾ।
ਇਕੱਠੇ ਇਕੱਠੇ ਇਕੱਠੇ।
ਪਤਾ ਨਹੀਂ ਯਾਰ ਕਦੋਂ ਚਲੇ ਜਾਣਾ ਆਪਾਂ, ਕਦੋਂ ਆਏ ਆ, ਪਤਾ ਨਹੀਂ ਕਿੱਧਰ ਚਲੇ।
ਹਾਂਜੀ ਹਾਂਜੀ, ਹਾਂ ਹਾਂ। ਬਸ ਬਸ, ਨਾ ਜੀ, ਗਲਤ ਆਈ ਹੈ, ਹਾਂ।
ਹਾਂ, ਇੱਕ ਦੂਜੇ ਦੀ ਕੰਧ ਉੱਤੋਂ ਦੀ ਭੈੜਾ ਹੀ ਝਾਕੀ ਗਿਆ ਇੱਕ ਪਾਸੇ ਨੂੰ, ਤੇ ਫਾਇਦਾ ਵੀ ਕੀ ਆ ਹਨਾ।
ਬਸ ਬਸ, ਹੋਰ ਇਹ ਗਲਤ ਆਈ। ਹਾਂਜੀ ਹਾਂਜੀ, ਹਾਂ।
ਹੂੰ ਬਾਪੂ ਫਿਰ ਮੰਨ ਲਾ ਜਿਵੇਂ ਆ ਝੋਟੀ ਵਿਕਾਊ ਲਾਈ ਆ ਜਿਹੜੀ ਆਪਾਂ, ਇਹ ਕਿੰਨਵਾਂ ਸੂਆ?
ਹਾਂਜੀ ਹਾਂਜੀ।
ਇਹ ਤੀਜਾ ਜੀ। ਹਾਂ, ਤੀਜਾ।
ਤੀਜਾ ਸੂਆ, ਠੀਕ ਆ।
ਦੋ ਝੋਟੀਆਂ ਦਿੱਤੀਆਂ ਦੀਆਂ ਖੜੀਆਂ ਆ, ਇੱਕ ਤਾਂ ਆਹ ਝੋਟੀ ਦੇ ਨਾਲ ਅਗਲੇ ਪਾਸੇ ਆਵੋ ਗੋੜੀ ਆ ਝੋਟ ਆ ਇਹਦੇ ਨਾਲ ਅਗਲੇ ਪਾਸੇ।
ਅੱਛਾ, ਕੱਟੀਆਂ ਦੋ, ਇੱਕ ਤਾਂ। ਅੱਛਾ, ਆ ਜਿਹੜੀਆਂ ਖੁਰਲੀ ਨਿੱਕੀ, ਦੋਵੇਂ ਇੰਦੀਆਂ ਹੀ ਆ?
ਨਹੀਂ, ਇਹ ਔਰਲੀ ਨਹੀਂ, ਇੱਕ ਉਹ ਪਰੇ ਖੋਲੀ ਤੇ ਹੈ ਵੱਡੀ, ਉਹ ਪਹਿਲੇ ਸੂਏ ਦੀ ਹੈ, ਉਹ ਇਹਦੇ ਨਾਲ ਇਹਦੇ ਅਗਲੇ ਪਾਸੇ ਖੜੀ ਹੈ ਦੂਜੇ ਸੂਏ ਦੀ।
ਅੱਛਾ, ਪਰਲੀ ਆ। ਓਕੇ ਓਕੇ ਓਕੇ, ਠੀਕ ਹੈ, ਠੀਕ ਹੈ ਬਾਪੂ। ਤੇ ਇਹ ਬਾਪੂ ਫਿਰ ਪਸ਼ੂ ਫਿਰ ਸਾਰੇ ਇਕੱਠੇ ਹੀ ਆ ਕਿ ਅੱਡੋ ਅੱਡੀ?
ਹਾਂ, ਝੋਟੀ ਹੁਣ ਉਹ ਤਾਂ ਟੁੱਕੀ ਖੜੀ ਹੈ ਜਿਹੜੀ ਪਹਿਲੀ। ਹਾਂਜੀ, ਉਹ ਇਹ ਦੂਜੇ ਮੇਰੇ ਛੋਟੇ ਭਾਈ ਦੇ ਆ, ਮੇਰੇ ਇੱਧਰ।
ਤੇ ਇਹ ਆਪਣੇ।
ਹਾਂਜੀ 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 ਹਾਂਜੀ
ਠੀਕ ਆ ਬਾਪੂ, ਠੀਕ ਆ। ਤੇ ਬਾਪੂ ਫਿਰ ਜਿਵੇਂ ਮੈਂ ਵੇਚਣੀ ਆ ਜਿਹੜੀ ਤੀਜਾ ਸੂਆ ਹਨਾ, ਤੇ ਇਹ ਫਿਰ ਹੁਣ ਸੂਣ ਵਾਲੀ ਆ, ਕਿੰਨੇ ਦਿਨ ਪਏ ਆ ਇਹਦੇ?
ਹਾਂਜੀ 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 ਹਾਂਜੀ। ਇਹਦੇ ਜੀ ਆਪਣਾ 15 ਨੂੰ ਪੂਰੇ ਆ।
15 ਤਰੀਕ ਨੂੰ ਦਿਨ ਪੂਰੇ ਆ।
ਹਾਂ, 15 ਨੂੰ ਪੂਰੇ ਆ ਜੀ।
ਅੱਜ ਆਪਾਂ 10 ਤਰੀਕ ਨੂੰ ਵੀਡੀਓ ਬਣਾਉਣੇ ਆ ਹਨਾ, ਤੇ ਹਜੇ 5 ਦਿਨ ਪਏ ਆ ਫਿਰ ਦਿਨ।
ਹਾਂ, 10 ਨੂੰ, ਹਾਂ, 10 ਨੂੰ ਬਣਾਉਣਾ ਜੀ। ਹਾਂ, 5 ਦਿਨ। ਹਾਂਜੀ,
ਕਿਆ ਬਾਤ ਆ ਬਾਪੂ। ਫਿਰ ਦੁੱਧ ਤੂੰ ਇਹਦਾ ਪਹਿਲੇ ਸੂਏ ਤੇ ਦੂਜੇ ਸੂਏ ਦੇ ਵਿੱਚ ਕਿੰਨਾ ਚੋ ਗਿਆ ਇਹ?
ਪਹਿਲੇ ਜੀ 12 ਚ ਹੋਇਆ ਪਹਿਲੇ ਤਾਂ।
ਪਹਿਲੇ ਸੂਏ 12 ਕਿਲੋ,
ਹਾਂ, ਕੋਈ ਝੂਠ ਨਹੀਂ ਮਾਰਨਾ, ਦੂਜੇ 15, ਪਰ 15 ਚ। ਹਾਂ ਹਾਂ ਹਾਂ, 15 ਚ।
ਪਹਿਲੇ ਸੂਏ 12 ਤੇ ਦੂਜੇ ਸੂਏ 15 ਚੋ ਲਿਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਬਾਪੂ ਜਿਹੜੀ ਇਹ ਫੋਟ ਜੀ ਆ, ਠੀਕ ਆ ਬਾਪੂ, ਫਿਰ ਜਿਹੜੀ ਇਹ ਫੋਟ ਜੀ ਆ ਜਿਵੇਂ ਲੇਵੇ ਦੇ ਨਾਲ ਇਹਦੇ ਮਾੜੀ ਜੀ, ਇਹ ਚੱਲਦੀ ਆ ਫਿਰ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਨਹੀਂ ਚੱਲਦੀ, ਜਾਓ ਉਂਝ ਹੀ, ਉਂਝ ਹੀ, ਦਾਗੀ।
ਉਂਝ ਹੀ ਆ ਹਨਾ, ਵੀ ਦਾਗੀ ਕਹਿ ਸਕਦੇ ਆ।
ਹਾਂਜੀ ਹਾਂਜੀ, ਉਹ ਚੱਲਦੀ ਨਹੀਂ ਗੀ।
ਆ ਉਹ ਤਾਂ ਬਾਪੂ ਦੱਸੀ ਵੀ ਜਾਂਦੀ ਆ, ਪਰ ਆਪਣਾ ਹਨਾ।
ਹਾਂਜੀ, ਨਹੀਂ ਨਹੀਂ, ਉਹ ਚੱਲਦੀ ਨਹੀਂ। ਹਾਂਜੀ ਹਾਂ, ਚੁਆਈ ਠੀਕ ਆ ਜੀ, ਉਹ ਐ ਪੋਲੀ ਜਾਵਾਂ, ਇੱਕ ਮਾੜੀ ਜਿਹੀ ਇੱਕ ਭੂਰ ਆਉਂਦੀ ਆ ਇੱਕ ਥਾਂ ਚ ਮਾੜੀ ਜਿਹੀ।
ਤੇ ਉਵੇਂ ਚਵਾਈ ਚਵਾਈ ਕਿਵੇਂ ਆ ਬਾਪੂ? ਓਕੇ ਆ।
ਹਾਂ ਹਾਂਜੀ ਹਾਂਜੀ, ਇੱਕ ਚ ਮਗਲੇ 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 ਚ ਆ ਜੀ ਇੱਧਰ।
ਇੱਕ ਥਣ ਚੋਂ ਹੈ? ਉਹ ਕਿਹੜੇ ਥਣ ਚੋਂ ਲੈ ਆਈ? ਇੱਧਰ ਨੂੰ ਲੈ ਆਈ ਬਾਈ, ਇੱਕ ਵਾਰੀ ਰੋਕ ਦੇ।
ਹਾਂ, ਮਾੜੀ
ਤੇ ਬਾਪੂ ਜਿਵੇਂ ਫਿਰ ਮੰਨ ਲਾ ਤੂੰ ਚੋਂਦਾ ਚਾਹੁੰਦਾ ਰਿਹਾ, ਕਿਹੜੇ ਥਣ ਦੇ ਵਿੱਚੋਂ ਭੂਰ ਦੱਸਦਾ ਸੀਗਾ? ਇੱਕ ਮਗਰਲੇ ਜੇ, ਇੱਧਰਲੇ ਪਾਸੇ ਵਾਲੇ 'ਚ ਵੀ ਕਬਹਿਣੀ ਵਾਲੇ ਮਗਰਲੇ 'ਚ ਹਨਾ।
ਹਾਂਜੀ, ਆ ਮਗਲੇ ਚ ਆ ਜੀ, ਮੈਂ ਉਹਲੇ ਚ ਆ। ਹਾਂਜੀ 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 ਹਾਂ ਹਾਂ ਹਾਂ।
ਹੂੰ। ਤੇ ਉਂਝ ਦੂਜੇ ਓਕੇ ਆ ਜਮਾਂ?
ਦੂਜੇ ਜਮਾ ਓਕੇ ਓਕੇ ਓਕੇ।
ਕਿਆ ਬਾਤ ਆ। ਵੈਸੇ ਇੱਕ ਗੱਲ ਆ ਬਾਪੂ, ਠੀਕ ਆ, ਓਕੇ।
ਹਾਂ ਹਾਂ, ਉਹ ਦੁੱਧ ਪੂਰਾ ਆਉਂਦਾ ਉਹ ਚ ਵੀ ਜਮਾ ਸਹੀ ਹੈ, ਕੋਈ ਵੱਧ ਨਹੀਂ ਘੱਟ ਨਹੀਂ, ਬਸ ਸਿਰਫ ਮਾੜੀ ਭੂਰ ਮਰ
ਇਹ ਬਾਪੂ ਤੂੰ ਤਾਂ ਦੱਸਤਾ, ਕੋਈ ਹੋਰ ਹੁੰਦਾ ਤੇ ਗੱਲ ਦੱਸਣੀ ਨਹੀਂ ਸੀ ਯਾਰ।
ਨਹੀਂ ਨਹੀਂ, ਆਪਾਂ ਪਹਿਲਾਂ ਤਾਂ ਜਿਹੜਾ ਝੂਠ ਜਿਹੜਾ ਮੁੜ ਤੇ ਮੁੜ ਕੇ ਫੇਰ।
ਇਹ ਤੇਰੀ ਇਮਾਨਦਾਰੀ ਆ ਯਾਰ।
ਹਾਂਜੀ ਹਾਂਜੀ, ਹਾਂ ਨਹੀਂ, ਹਾਂਜੀ ਹਾਂਜੀ, ਬਸ ਬਸ ਆ ਬਸ ਜੋ ਹੋ ਗਿਆ ਨਾ, ਤੇ ਮੁੜ ਕੇ ਅਗਲੇ ਫੇਰ ਵੀ ਆ ਗਏ ਤੇ ਅਗਲੇ ਨੇ ਵੇਖਣਾ ਦੱਸਣਾ ਹੀ।
ਹਾਂ ਲੈ ਵੀ ਬਾਪੂ ਕੀ ਜਾਣਾ ਯਾਰ, ਵੱਧ ਵੱਧ 5-10 ਹਜ਼ਾਰ ਘੱਟ ਵੇਖ ਜੂ ਐਵੇਂ ਲੋਕ ਇਹ 10। ਹਾਂ ਬਾਪੂ, ਉਹ ਬਾਪੂ ਐ ਹੁਣ ਮੰਨ ਲਾ ਕੋਈ ਰੱਖਣ ਵਾਲਾ ਲੈ ਜਾਊਗਾ, ਉਹ ਯਾਦ ਤਾਂ ਕਰੂਗਾ ਨਾ ਯਾਰ ਬਾਪੂ ਨੇ ਜਿਹੜੀ ਗੱਲ ਦੱਸੀ ਸੀਗੀ ਤੇ ਉਹ ਨਿਕਲੀ ਆ।
ਹਾਂ ਹਾਂਜੀ ਹਾਂ, ਇਹ ਗੱਲ ਤਾਂ ਗੱਲ ਜਿਹੜੀ ਇਹਨੇ ਉਹੀ ਨਿਕਲੂਗੀ। ਹਾਂਜੀ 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 ਹਾਂ।
ਹਾਂ ਸਹੀ ਗੱਲ ਆ ਬਾਪੂ। ਤੇ ਬਾਪੂ ਹੁਣ ਇਹਦੇ 15 ਤਰੀਕ ਨੂੰ ਦਿਨ, ਫਿਰ ਟੀਕਾ ਐਤਕੀ ਚੰਗਾ ਭਰਾਤਾ,
ਠੀਕ ਆ ਜੀ, ਇਹ ਬੱਲੀ ਦਾ ਵੱਧਣੀ ਵਾਲੇ ਦਾ।
ਬਲੀ ਦਾ ਭਰਾਤਾ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਆ, ਠੀਕ ਆ। ਤੇ ਬਾਪੂ ਹੁਣ ਫਿਰ ਆਪਾਂ ਇਹਦਾ ਰੇਟ ਕੀ ਤੈਅ ਕਰੀਏ?
ਹਾਂਜੀ, ਲੱਖ ਮੰਗ।
1 ਲੱਖ ਰੁਪਈਆ, ਉਹਦੇ ਵਿੱਚੋਂ ਮਾਨਤਨ ਕਰ ਦੇਂਗੇ, ਖੁੱਲਾ ਡੁੱਲਾ ਕਰ ਦੇਂਗੇ?
ਹਾਂਜੀ ਹਾਂਜੀ, ਉਹ ਕਰ ਦਾਂਗੇ, ਮਾਨ ਖੋਲਾ ਕਰ ਦਾਂਗੇ।
ਇਹ ਨਾ ਵੀ ਬਾਅਦ ਚੜ ਜਾਵੇਗਾ ਨਹੀਂ ਬਾਪੂ ਵੇਖੀ ਗਏ ਹੈ।
ਨਹੀਂ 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 ਨਹੀਂ, ਕਰਦੇ ਮਾਨ ਤਾਂ ਕਰਦੇ।
ਚਲ ਠੀਕ ਆ। ਲੈ ਬਾਈ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਜੇ ਤਾਂ ਘਰੇ ਰੱਖਣ ਨੂੰ ਲੈਣੀ ਆ ਮੈਂ ਤਸੱਲੀ ਵਾਲੀ, ਵੀ ਮੰਨ ਲਓ ਤੁਸੀਂ ਕਹਿੰਦੇ ਆ ਵੀ ਰੁਪਈਆ 5000 ਵੱਧ ਲੱਗ ਜੇ ਤੇ ਅਸੀਂ ਮੈਂ ਲੈ ਲਈਏ, ਤਸੱਲੀ ਵਾਲੀ ਮਿਲ ਜੇ, ਤੇ ਫਿਰ ਮੇਰੇ ਹਿਸਾਬ ਦੇ ਨਾਲ ਯਾਰ ਇਹ ਤੋਂ ਵੱਧ ਤਸੱਲੀ ਵਾਲੀ ਮੈਂ ਛੇਤੀ ਨਹੀਂ ਮੱਥੇ ਲੱਗਣੀ।
ਅੱਛਾ, ਹਾਂ, ਹਾਂਜੀ ਹਾਂ ਤੇ ਹੂੰ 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 ਹਾਂਜੀ ਹੂੰ ਹੂੰ
ਵੇਖੋ ਤੁਸੀਂ ਸੱਚਾਈ ਜਿੱਥੋਂ ਝਲਕ ਮੈਨੂੰ ਪਤਾ ਲੱਗੀ ਹੈ, ਜਿੱਥੋਂ ਮੈਂ ਸਮਝਿਆ ਬਾਪੂ ਨੂੰ, ਜਿਹੜੀ ਥਣ ਦੇ ਵਿੱਚ ਭੂਰ ਦੀ ਗੱਲ ਕੀਤੀ ਹੈ, ਜੇ ਕੋਈ ਹੋਰ ਕਿਤੇ ਹੁੰਦੀ ਤਾਂ ਮੈਂ ਸ਼ਰਤ ਲਾ ਕੇ ਆਣਾ ਭੂਰ ਨਹੀਂ ਸੀ ਦੱਸਣੀ ਕਿਸੇ ਨੇ, ਤੁਹਾਡੇ ਨਾਲ ਮੇਰਾ ਵੀ ਵਾਅਦਾ, ਪਰ ਬਾਪੂ ਨੇ ਦੱਸੀ ਆ ਤੇ ਇਸੇ ਚੀਜ਼ ਦੇ ਵਿੱਚੋਂ ਹੀ ਮੈਂ ਬਾਪੂ ਦੀ ਸੱਚਾਈ ਫੜੀ ਆ, ਸਹੀ ਪੁੱਛੋ ਨਾ ਤੁਸੀਂ।
ਹਾਂ ਹੂੰ ਹੂੰ ਹਾਂ ਹੂੰ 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 ਹੂੰ।
ਤੇ ਬਾਈ ਬਾਕੀ ਥਣ ਓਕੇ ਆ, ਬੇਮਲੂਮੀ ਭੂਰ ਆ, ਭੂਰ ਦਾ ਕੋਈ ਵੱਟਾ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ। ਹੋਰ ਫੈਟ ਬਹੁਤ ਆਉਂਦੀ ਹੈ।
ਫੈਟ ਕਿੰਨੀ ਆ ਜਾਂਦੀ ਬਾਪੂ?
ਫੈਟ ਇਹਦੀ 8 9 8 9 8 9 ਦਾ 8 ਦਾ ਜਿਹੜੀ।
ਕਿਆ ਬਾਤ ਵੀ ਮਾੜਾ ਘਿਓ ਚੰਗਾ।
ਹਾਂਜੀ, ਮੈਂ ਨਾ ਜੀ ਹਾਂਜੀ, ਹਾਂ।
ਬਸ ਠੀਕ ਆ। ਬਾਈ ਰੇਟ ਵੀ ਠੀਕ ਆ ਤੇ ਮੈਂਹ ਵੀ ਚੰਗੀ ਆ, ਘਰੇਲੂ ਪਰਿਵਾਰ ਦੇ ਘਰੇ ਆ, ਫਿਰ ਦੁੱਧ ਵੀ ਚੰਗਾ ਵੀ 12 ਕਿਲੋ ਪਹਿਲੇ ਸੂਏ ਸੀ, ਦੂਜੇ ਸੂਏ 15 ਕਿਲੋ ਸੀ, ਕਿਉਂਕਿ ਬਾਪੂ ਹੁਣਾਂ ਦਾ ਰਵਾ ਬਹੁਤ ਪੁਰਾਣਾ ਵਾ, ਜਿਹੜੇ ਰਵੇ ਦੇ ਵਿੱਚੋਂ ਇਹ ਮੈਂ ਆ।
ਹਾਂਜੀ, ਹਾਂਜੀ, ਹਾਂ, ਹਾਂ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂ।
ਤੇ ਐਤਕੀ ਬਾਈ ਮੇਰਾ ਮਨ ਕਹਿੰਦਾ ਜਿਵੇਂ ਮੈਂਹ ਦੀ ਤਿਆਰੀ ਆ, 15 ਕਿਲੋ ਤਾਂ ਦਊਗੀ ਦਊਗੀ, ਤੇ ਜੇ ਚੰਗੀ ਚੱਲ ਪਈ ਤਾਂ 2 ਕਿਲੋ ਵੱਧ ਵੀ ਦੇ ਸਕਦੀ, 17 ਵੀ ਦੇ ਸਕਦੀ ਹੈ ਨਾ ਬਾਪੂ?
ਹਾਂਜੀ, ਹਾਂਜੀ। ਆਹ ਚਲੋ ਖਰਾਕ ਆਦੀ। ਹਾਂਜੀ, ਹਾਂਜੀ, ਹਾਂ, ਹਾਂ। ਉਹ ਮਾਂ ਵੀ ਖੜੀ ਹੈ ਤੇਰੀ, ਉਹ ਵੀ ਪਰੇ ਖੜੀ।
ਠੀਕ ਆ ਬਾਪੂ, ਠੀਕ ਆ। ਉਹ ਪਰਾਂ ਇਹਦੀ ਮਾਂ ਖੜੀ ਹੋਈ ਆ।
ਹਾਂਜੀ, ਹਾਂਜੀ, ਹਾਂ ਜੀ, ਮਾਂ ਖੜੀ।
ਤੇ ਬਾਈ ਹੁਣ ਬਾਪੂ ਐਂ ਕਰ, ਮੈਨੂੰ ਨੰਬਰ ਦੇ ਦੇ ਆਪਦਾ, ਜਿਹੜੇ ਨੰਬਰ ਤੇ ਆਪਾਂ ਸੌਦਾ ਕਰਨਾ।
ਹਾਂਜੀ, ਹਾਂ। ਅੱਛਾ ਜੀ, ਹਾਂਜੀ, 95929।
ਹਾਂ, 95929।
ਹਾਂਜੀ, 98 548।
ਹਾਂਜੀ। 98548।
ਹਾਂਜੀ, ਹਾਂਜੀ।
95929 98548।
ਹਾਂਜੀ, ਹਾਂਜੀ।
95929 98548, ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਨਾਲ ਗੱਲਬਾਤ।
ਹਾਂਜੀ, 48, ਹਾਂਜੀ। ਹਾਂ, ਹਾਂ, ਹਾਂਜੀ।
ਪਿੰਡ ਗਗੜਾ, ਜ਼ਿਲ੍ਹਾ ਮੋਗਾ ਲੱਗਦਾ ਵਾ।
ਹਾਂਜੀ, ਹਾਂਜੀ, ਹਾਂ, ਹਾਂ।
ਨਾਂ ਬਾਈ ਆਪਣਾ ਦੱਸ ਦਈਏ।
ਜੋਰਾ ਸਿੰਘ ਜੀ।
ਜੋਰਾ ਸਿੰਘ ਬਾਈ ਦੇ ਘਰੇ ਤੁਸੀਂ ਆਉਣਾ ਵਾ ਗੱਲਬਾਤ ਲਈ।
ਹਾਂਜੀ, ਹਾਂਜੀ, ਹਾਂ, ਹਾਂ।
ਨੰਬਰ ਬਾਈ ਦਾ ਸਕਰੀਨ ਤੇ ਲੱਗਾ ਹੋਇਆ, ਬਾਹਲੀ ਗੱਲ ਆ ਤੇ ਸਕਰੀਨਸ਼ਾਟ ਮਾਰ ਕੇ ਰੱਖ ਲਓ।
ਹਾਂਜੀ,
ਗਗੜੇ ਪਿੰਡ ਦੇ ਵਿੱਚ ਫੋਟੋ ਵਿਖਾ ਕੇ ਜਿਹਨੂੰ ਮਰਜ਼ੀ ਘਰ ਪੁੱਛ ਲਿਆ ਜੇ।
ਹਾਂਜੀ, ਹਾਂਜੀ,
ਕਈ ਵਾਰੀ ਨਹੀਂ ਪਤਾ ਲੱਗਦਾ ਹੁੰਦਾ ਨਾਮ ਦੇ ਉੱਤੋਂ, ਤਾਂ ਫਿਰ ਬੰਦਾ ਜਿਹੜੀ ਸ਼ਕਲ ਪਛਾਣਦਾ ਹੁੰਦਾ।
ਹਾਂ, ਹਾਂ, ਹਾਂਜੀ,
ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਮਿਲਦੇ ਰਵਾਂਗੇ। ਜਲਦ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।